ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਹੀ ਕਾਂਗਰਸ ਦੇ ਵੱਲੋਂ ਆਪਣੇ ਪੱਤੇ ਖੋਲ੍ਹੇ ਗਏ ਨੇ, ਤਾਂ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕਈ ਬਗਾਵਤ ਦੇ ਸੁਰ ਵੀ ਉੱਠਣੇ ਸ਼ੁਰੂ ਹੋ ਗਏ ਨੇ। ਕੈਬਨਿਟ ਮੰਤਰੀ ਤੇ ਵਿਧਾਨ ਸਭਾ ਹਲਕਾ ਕਪੂਰਥਲਾ ਤੋਂ ਕਾਂਗਰਸ ਦੇ ਉਮੀਦਵਾਰ ਰਾਣਾ ਗੁਰਜੀਤ ਸਿੰਘ ਨੇ ਸਪਸ਼ਟ ਕਰ ਦਿੱਤਾ ਹੈ, ਉਹਨਾਂ ਦਾ ਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਹਲਕਾ ਸੁਲਤਾਨਪੁਰ ਲੋਧੀ ਤੋਂ ਚੋਣ ਜ਼ਰੂਰ ਲੜੇਗਾ। ਮੰਤਰੀ ਪੁੱਤਰ ਵੱਲੋਂ ਕਾਂਗਰਸ ਤੋਂ ਟਿਕਟ ਦੀ ਮੰਗ ਕੀਤੀ ਜਾ ਰਹੀ ਹੈ, ਪਰ ਪਾਰਟੀ ਨੇ ਹਲਕਾ ਸੁਲਤਾਨਪੁਰ ਲੋਧੀ ਤੋਂ ਮੌਜੂਦਾ ਵਿਧਾਇਕ ਨਵਤੇਜ ਸਿੰਘ ਚੀਮਾ ਨੂੰ ਹੀ ਆਪਣਾ ਉਮੀਦਵਾਰ ਬਣਾਇਆ। ਇਸ ਤੋਂ ਬਾਅਦ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਵੋ।
ਰਾਣਾ ਸਾਹਿਬ ਦੇ ਨਾਲ ਲੋਕਾਂ ਦਾ ਪਿਆਰ ਜਾਂ ਜੋ ਰਾਣਾ ਸਾਹਿਬ ਨੇ ਪਿੰਡਾਂ 'ਚ ਵਿਕਾਸ ਕਰਾਇਆ, ਉਹਨੂੰ ਦੇਖਦੇ ਹੋਏ ਪਿੰਡ ਸੈਦੋਵਾਲ ਦੇ ਵਿੱਚੋਂ ਸੈਂਕੜੇ ਪਰਿਵਾਰ ਜਿਹੜੇ ਮੈਂ ਸਮਝਦਾ ਕਿ ਉਹ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਆ ਔਰ ਵੱਖ-ਵੱਖ ਪਾਰਟੀਆਂ ਦੇ ਨਾਲ ਸੰਬੰਧਿਤ ਜਿਹੜੇ ਸੀਗੇ ਉਹ ਵੀਰ ਅੱਜ ਸ਼ਾਮਲ ਹੋਏ ਇੱਥੇ। ਔਰ ਇਹ ਸਾਰਾ ਕੁਝ ਰਾਣਾ ਸਾਹਿਬ ਦੀ ਉੱਚੀ ਸੋਚ ਦੇ ਸਦਕਾ ਕਿ ਉਹਨਾਂ ਨੇ ਕਿਵੇਂ ਇਲਾਕੇ ਦਾ ਵਿਕਾਸ ਕਰਾਇਆ, ਇਲਾਕੇ ਨੂੰ ਕਿੱਦਾਂ ਉਹਨਾਂ ਨੇ ਸੇਧ ਦੇ ਕੇ ਬਚਾ ਕੇ ਰੱਖਿਆ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਲੋਕ ਰਾਣਾ ਸਾਹਿਬ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਆ ਔਰ ਮੈਂ ਇਹਦੇ ਤੇ ਜਿਹੜੇ ਅੱਜ ਸਾਡੇ ਪਰਿਵਾਰ ਸ਼ਾਮਲ ਹੋਏ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਰਾਣਾ ਸਾਹਿਬ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਇਲਾਕੇ ਨੂੰ ਬਹੁਤ ਦੇਣਾਂ ਦਿੱਤੀਆਂ, ਇਲਾਕੇ ਦੇ ਵਿੱਚ ਇੰਨਾ ਕੁ ਵਿਕਾਸ ਕਰਾਇਆ, ਚਾਹੇ ਉਹ ਪਿੰਡਾਂ ਦੇ ਛੱਪੜ ਹੋਣ, ਚਾਹੇ ਉਹ ਸੜਕਾਂ ਹੋਣ। ਔਰ ਮੇਰੇ ਸੈਦੋਵਾਲ ਦੇ ਆਸੇ-ਪਾਸੇ 3-4 ਸੜਕਾਂ ਜਿਹੜੀਆਂ ਹੁਣੇ ਮਨਜ਼ੂਰ ਕਰਾ ਕੇ ਰਾਣਾ ਸਾਹਿਬ ਨੇ ਬਣਾਉਣੀਆਂ ਸ਼ੁਰੂ ਕੀਤੀਆਂ। ਸੋ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਦੇਖਦੇ ਹੋਏ ਅੱਜ ਇਹ ਪਰਿਵਾਰ ਕਾਂਗਰਸ 'ਚ ਸ਼ਾਮਲ ਹੋਏ।
ਸਾਡੇ ਵਰਕਰ ਸਾਡੇ ਲੀਡਰ ਸਾਰੇ ਇਕੱਠੇ ਹੋ ਕੇ ਮਿਲਣਾ ਚਾਹੁੰਦੇ ਆ।
ਜੀ, ਜੀ ਜੀ ਜੀ।
ਤੇ ਸਰਦਾਰ ਕੁਲਵਿੰਦਰ ਸਿੰਘ ਦਾ ਇਹ ਡੇਰਾ ਸੈਦੋਵਾਲ ਪਿੰਡ ਦੇ ਵਿੱਚ ਇਹ ਕਿਸਾਨ ਯੂਨੀਅਨ ਦੀ ਬੜੀ ਤਕੜੇ ਹੋ ਕੇ ਇਹਨਾਂ ਨੇ ਪੈਰਵਾਈ ਕੀਤੀ ਤੇ ਉਹ ਸ਼ੱਕ ਕੱਢਣਾ ਚਾਹੁੰਦੇ ਸੀ ਕਿ ਵੀ ਤੇਰੇ ਰਾਣੇ ਤੇਰੇ ਮਨ 'ਚ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਮੈਂ ਕਿਤੇ ਚਲੇ ਜਾਣਾ, ਸਾਡਾ ਹੀ ਬੰਦਾ।
ਜੀ ਜੀ। ਜੀ ਜੀ। ਜੀ ਜੀ।
ਉਹਨੇ ਸਾਰਿਆਂ ਨੂੰ ਇਕੱਠੇ ਕੀਤਾ ਤਾਂ ਸਾਨੂੰ ਚਾਹ ਪਾਣੀ ਤੇ ਸੱਦਿਆ।
ਸਰ, ਤੁਹਾਡੇ ਅੱਜ ਕਿਹੜਾ ਕਰੰਟ ਹੈਗਾ? ਤੁਸੀਂ ਢਬਈ ਸਾਹਿਬ ਨੇ ਇੱਕ ਫੋਟੋ ਖਿੱਚੀ ਸੀ ਹੱਥ ਮਿਲਾ ਕੇ ਰੋਡ ਦੇ ਉੱਪਰ, ਤੁਸੀਂ ਇਕੱਠੇ ਸੀ ਜਦੋਂ, ਉਹਨੂੰ ਫੋਟੋ ਵੇਖ ਕੇ ਅਕਾਲੀ ਕੁਛ ਹੁਣ ਆਪ ਪਾਰਟੀ ਚੱਲ ਗਏ ਆ।
ਦੇਖੋ, ਗੱਲ ਆ, ਮੈਂ ਤਾਂ ਆਮ ਪਾਰਟੀ ਵਾਲਿਆਂ ਨੂੰ ਵੀ ਜੱਫੀ ਪਾ ਲੈਣਾ, ਹੱਥ ਮਿਲਾ ਲੈਣਾ ਤੇ ਕੱਲ ਨੂੰ ਉਹ ਛੱਡ ਕੇ ਕਿਸੇ ਹੋਰ ਕੋਲ ਚਲ ਜਾਣਗੇ।
ਜੀ
ਇਹਦੇ 'ਚ ਰਾਣੇ ਦਾ ਕੀ ਕਸੂਰ ਹੈ?
ਜੀ ਜੀ ਔਰ ਭੁਲੱਥ ਦੇ ਵਿੱਚ ਗੋਰਾ ਗਿੱਲ ਦੂਜੀ ਪਾਰਟੀ ਚੱਲ ਗਏ, ਸੈਦੋਵਾਲ ਸਾਹਿਬ ਵੀ ਤੁਹਾਡੇ ਵਫਾਦਾਰ ਸਿਪਾਹੀ ਆ। ਗੋਰਾ ਗਿੱਲ ਔਰ ਸੈਦੋਵਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੋਰਾ ਗਿੱਲ ਵੀ ਆਪਣਾ ਹੀ ਸਿਪਾਹੀ ਸੀ।
ਜੀ ਜੀ
ਅਮਰਜੀਤ ਮੇਰੇ ਕਰਕੇ ਹੀ ਗੋਰੇ ਗਿੱਲ ਨੂੰ ਜਾਣਦਾ।
ਜੀ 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 ਜੀ
ਔਰ ਅੱਜ ਕੱਲ ਉਹ ਵੀ ਟਿਕਟ ਲਈ ਟਰਾਈ ਕਰਦਾ ਸੀ।
ਜੀ ਜੀ
ਜੇ ਉਹਨੂੰ ਨਹੀਂ ਮਿਲੀ ਤਾਂ ਕਿਸੇ ਹੋਰ ਪਾਰਟੀ ਚਲੇ ਗਿਆ।
ਜੀ ਜੀ
ਤੁਹਾਡੇ ਪੁੱਤਰ ਨੂੰ ਵੀ ਟਿਕਟ ਨਹੀਂ ਮਿਲੀ, ਸੁਲਤਾਨਪੁਰ ਲੋਧੀ ਤੋਂ ਦਾਅਵਾ ਕਰ ਰਹੇ ਸੀਗੇ, ਉੱਥੇ ਤਾਂ ਨਹੀਂ ਹਿਲਜੁਲ ਹੋ ਸਕਦੀ?
ਨਹੀਂ, ਉੱਥੇ ਕੋਈ ਹਿਲ ਡੁਲ ਨਹੀਂ ਹੈ, ਡੋਲ ਅਡੋਲ ਆ, ਬਿਲਕੁਲ ਅਡੋਲ ਹੈ।
ਜੀ ਜੀ
ਰਾਣਾ ਇੰਦਰ ਪ੍ਰਤਾਪ ਸਿੰਘ ਲੱਗਾ ਆ,
ਜੀ ਜੀ ਔਰ
ਆਉਗੇ ਮੈਦਾਨ ਚ ਆਉਣਗੇ?
ਲੜੇਗਾ, ਲੜੇਗਾ ਯਾਰ, ਮੈਦਾਨ ਚੋਂ ਭੱਜਿਆ ਹੀ ਨਹੀਂ।
ਸਰ, ਕਾਂਗਰਸ ਨੇ ਟਿਕਟ ਦਿੱਤੀ ਹੋਈ ਆ ਸੁਖਪਾਲ ਖਹਿਰਾ ਨੂੰ ਜੇਲ੍ਹ 'ਚ ਬੈਠੇ ਹੋਏ ਨੂੰ, ਕੀ ਕਹਿਣਾ ਚਾਹੁੰਦੇ ਹੋ?
ਆਹੋ, ਸਤਿੰਦਰਪਾਲ ਸਿੰਘ ਹੈ ਨਾ, ਜੇਲ੍ਹ 'ਚ ਹੀ ਦੇ ਦਿਓ, ਸਲਾਖਾਂ ਪਿੱਛੋਂ ਲੜ ਪਏਗਾ।
ਜੀ ਜੀ thank you.
SMZ Punjab ਦੇ ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।